ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ swaraj ਲੈ ਕੇ ਆਏ ਹਾਂ, ਟਰੈਕਟਰ ਐਫਈ ਮਾਡਲ 2006 ਆ, 3,55,000 ਰੁਪਏ ਡਿਮਾਂਡ ਹੈ। 3 ਸਪੀਡ ਕਰਾਇਆ ਹੋਇਆ ਬੰਦੇ ਦਾ ਤੇ ਵੱਡੇ ਟਾਇਰ ਪਾਏ ਹੋਏ ਨੇ 16 ਦੇ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਤਿੰਨ ਸਟਾਰ ਦੇ ਵਿੱਚ ਹੈ ਤੇ ਤੁਸੀਂ ਟਾਇਰ ਚੈੱਕ ਕਰ ਸਕਦੇ ਹੋ, ਵੱਡੇ ਟਾਇਰ ਪਾਏ ਹੋਏ ਨੇ 6 5 6 50 20 ਦੇ, ਸੋਨਾ ਨੰਬਰ 1 ਦੇ ਕੰਪਨੀ ਦੇ ਟਾਇਰ ਨੇ। ਤੇ ਮਗਰਲੇ ਟਾਇਰ 16 ਦੇ ਪਾਏ ਹੋਏ ਨੇ ਵੱਡੇ, 16 9 28 ਦੇ। ਮਿਊਜ਼ਿਕ ਸਿਸਟਮ ਛਤਰੀ ਸਮੇਤ ਆ ਬਾਈ ਕਹਿੰਦਾ। 16 ਟਾਇਰ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਡੰਡਾ ਟਰਾਵਲ ਸਮੇਤ ਹੈ, ਛੇ ਝਰੀ ਦੇ ਵਿੱਚ ਹੈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਰੰਗ ਮੈਲ ਓਰੀਜਨਲ ਹੈ। 16 ਦੇ ਟਾਇਰ ਪਾਏ ਹੋਏ ਨੇ, ਮੂਹਰਲੇ ਵੱਡੇ ਟਾਇਰ ਪਾਏ ਹੋਏ ਨੇ। 3 ਸਪੀਡ ਕਰਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਗੇਅਰ 3 ਸਪੀਡ ਵਾਲਾ ਆ, 2 ਮਿਊਜ਼ਿਕ ਸਿਸਟਮ ਨਾਲ ਆ, ਛਤਰੀ ਸਮੇਤ ਆ। swaraj 855 ਤਿੰਨ ਸਟਾਰ ਦੇ ਵਿੱਚ, 2006 ਮਾਡਲ ਆ, 3,55,000 ਰੁਪਏ ਡਿਮਾਂਡ ਆ, 3 ਸਪੀਡ ਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਵੱਧ ਤੋਂ ਵੱਧ। ਧੰਨਵਾਦ ਜੀ।